ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਸਿਆਸਤ ਸਿਰਫ ਪੈਸੇ ਵਾਲਿਆਂ ਦੀ ਖੇਡ ਬਣ ਕੇ ਰਹਿ ਗਈ ਹੈ, ਇਹ ਅਕਸਰ ਸੁਣਨ ਨੂੰ ਮਿਲਦਾ ਹੈ ਤੇ ਇਹ ਹੈ ਵੀ ਸੱਚਾਈ। ਜੇ ਤੁਸੀਂ ਚੋਣਾਂ ਦੌਰਾਨ ਉਮੀਦਵਾਰਾਂ ਦੇ ਐਫੀਡੇਵਿਟਾਂ ਤੇ ਨਜ਼ਰ ਮਾਰੋ ਤਾਂ ਕੋਈ ਵਿਰਲਾ ਹੀ ਨਿਕਲੇਗਾ ਜਿਹੜਾ ਕਰੋੜਪਤੀ ਨਾ ਹੋ। ਹੁਣ ਤਾਂ ਅਰਬਪਤੀ ਦੀ ਗੱਲ ਹੀ ਕਰਨੀ ਚਾਹੀਦੀ ਹੈ, ਕਰੋੜਪਤੀ ਤਾਂ ਸ਼ਾਇਦ ਸ਼ਬਦ ਛੋਟਾ ਰਹਿ ਗਿਆ ਹੈ। ਇਸੇ ਕਰਕੇ ਜਦੋਂ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਸਭ ਤੋਂ ਅਮੀਰ ਵਿਅਕਤੀਆਂ ਦੇ ਵਿੱਚੋਂ ਇੱਕ ਛਿਆਹਠ ਵਰ੍ਹਿਆਂ ਦੇ ਰਾਜਿੰਦਰ ਗੁਪਤਾ ਨੂੰ ਆਪਣਾ ਰਾਜ ਸਭਾ ਦਾ ਉਮੀਦਵਾਰ ਐਲਾਨਿਆ ਤਾਂ ਕੋਈ ਜ਼ਿਆਦਾ ਹੈਰਾਨੀ ਨਹੀਂ ਹੋਈ। ਇਸ ਐਲਾਨ ਤੋਂ ਪਹਿਲਾਂ ਹੀ tridentgroup ਦੇ ਚੇਅਰਮੈਨ ਰਾਜਿੰਦਰ ਗੁਪਤਾ ਨੇ ਪੰਜਾਬ ਪਲੈਨਿੰਗ ਬੋਰਡ ਦੇ ਵਾਈਸ ਚੇਅਰਮੈਨ ਅਤੇ ਸ਼੍ਰੀ ਕਾਲੀ ਮਾਤਾ ਮੰਦਿਰ ਮੈਨੇਜਿੰਗ ਕਮੇਟੀ ਦੀ ਚੇਅਰਮੈਨੀ ਤੋਂ ਅਸਤੀਫਾ ਦੇ ਕੇ ਚਰਚਾਵਾਂ ਦਾ ਬਾਜ਼ਾਰ ਵੀ ਗਰਮ ਕਰ ਦਿੱਤਾ ਸੀ ਕਿ ਚੌਵੀ ਅਕਤੂਬਰ ਨੂੰ ਹੋਣ ਵਾਲੀ ਰਾਜ ਸਭਾ ਦੀ ਚੋਣ ਲਈ ਉਹੀ ਉਮੀਦਵਾਰ ਹੋਣਗੇ। ਇਹ ਚਰਚਾਵਾਂ ਉਦੋਂ ਤੋਂ ਹੀ ਲਗਾਤਾਰ ਚੱਲ ਰਹੀਆਂ ਸੀ। ਦੋਹੇ ਅਸਤੀਫੇ ਜਿਹੜੇ ਨੇ ਉਹ ਪ੍ਰਵਾਨ ਕਰ ਲਏ ਗਏ ਹਨ। ਹਾਲਾਂਕਿ YouTube ਦੇ ਵਿਦਵਾਨਾਂ ਨੇ ਬਹੁਤ ਰੌਲਾ ਪਾਇਆ ਕਿ ਸੰਜੀਵ ਅਰੋੜਾ ਨੂੰ ਲੁਧਿਆਣਾ ਜਿਮਨੀ ਚੋਣ ਲੜਾਈ ਹੀ ਇਸ ਲਈ ਗਈ ਹੈ ਤਾਂ ਕਿ ਅਰਵਿੰਦ ਕੇਜਰੀਵਾਲ ਨੂੰ ਰਾਜ ਸਭਾ ਭੇਜਿਆ ਜਾ ਸਕੇ, ਪਰ ਆਮ ਆਦਮੀ ਪਾਰਟੀ ਸ਼ੁਰੂ ਤੋਂ ਹੀ ਇੱਕ ਸਨਅਤਕਾਰ ਦੀ ਖਾਲੀ ਕੀਤੀ ਹੋਈ ਥਾਂ ਨੂੰ ਭਰਨ ਦੇ ਲਈ ਦੂਜੇ ਸਨਅਤਕਾਰ ਨੂੰ ਹੀ ਲੱਭ ਰਹੀ ਸੀ। ਕੋਈ ਹੋਰ ਇਰਾਦਾ ਉਹਨਾਂ ਦਾ ਨਹੀਂ ਸੀ। ਭਾਵੇਂ ਚਰਚਾਵਾਂ ਅਰਵਿੰਦ ਕੇਜਰੀਵਾਲ ਤੋਂ ਬਾਅਦ ਮਨੀਸ਼ ਸਿਸੋਦੀਆ ਦੀਆਂ ਵੀ ਹੋਈਆਂ। ਕਾਫੀ ਲੰਮਾ ਸਮਾਂ ਜਦੋਂ ਤੱਕ ਲੁਧਿਆਣਾ ਦੀ ਚੋਣ ਚੱਲਦੀ ਰਹੀ, ਜ਼ਿਮਨੀ ਚੋਣ, ਉਦੋਂ ਤੱਕ ਸਿਰਫ ਇਸੇ ਗੱਲ ਦੇ ਉੱਤੇ ਹੀ ਚਰਚਾ ਹੁੰਦੀ ਰਹੀ ਕਿ ਅਰਵਿੰਦ ਕੇਜਰੀਵਾਲ ਨੇ ਆਪਣੇ ਲਈ ਰਾਜ ਸਭਾ ਦੀ ਸੀਟ ਖਾਲੀ ਕਰਵਾਈ ਹੈ, ਉਹਨੇ ਰਾਜ ਸਭਾ ਜਾਣਾ ਹੈ, ਇਸ ਲਈ ਹੀ ਸੰਜੀਵ ਅਰੋੜਾ ਨੂੰ ਲੁਧਿਆਣਾ ਤੋਂ ਜਿਮਨੀ ਚੋਣ ਲੜਾਈ ਜਾ ਰਹੀ ਹੈ, ਉਹਨਾਂ ਨੂੰ ਮੰਤਰੀ ਬਣਾਇਆ ਜਾ ਰਿਹਾ ਹੈ। ਮਕਸਦ ਸਿਰਫ ਤੇ ਸਿਰਫ ਅਰਵਿੰਦ ਕੇਜਰੀਵਾਲ ਨੂੰ ਰਾਜ ਸਭਾ ਭੇਜਣ ਦਾ ਹੈ। ਲੇਕਿਨ ਹੁਣ ਰਾਜਿੰਦਰ ਗੁਪਤਾ ਦੇ ਉਮੀਦਵਾਰ ਐਲਾਨੇ ਜਾਣ ਤੋਂ ਬਾਅਦ ਇਹ ਸਾਰੀਆਂ ਚਰਚਾਵਾਂ ਹਮੇਸ਼ਾ ਦੇ ਲਈ ਖਤਮ ਹੋ ਗਈਆਂ। ਹੁਣ ਬਠਿੰਡਾ ਦੇ ਇੱਕ ਨਰਮਾ ਵਪਾਰੀ ਨੌਹਰ ਚੰਦ ਦੇ ਘਰ ਜਨਮੇ ਰਾਜਿੰਦਰ ਗੁਪਤਾ ਨਿੱਜੀ ਜਾਇਦਾਦ ਦਾ ਅੰਦਾਜ਼ਾ ਦਸ ਹਜ਼ਾਰ ਕਰੋੜ ਤੋਂ ਵੱਧ ਦਾ ਹੀ ਲਗਾਇਆ ਜਾਂਦਾ ਹੈ। ਉੱਨੀ ਸੌ ਪਚਾਸੀ ਦੇ ਵਿੱਚ ਅਭਿਸ਼ੇਕ ਇੰਡਸਟਰੀਜ਼ ਦੇ ਰਾਹੀਂ ਇਹਨਾਂ ਨੇ ਖਾਦ ਦੇ ਕਾਰੋਬਾਰ ਦੇ ਵਿੱਚ ਆਪਣਾ ਕਦਮ ਰੱਖਿਆ, ਉੱਥੋਂ ਇਹਨਾਂ ਨੇ ਆਪਣੇ ਬਿਜ਼ਨਸ ਦੀ ਸ਼ੁਰੂਆਤ ਕੀਤੀ। ਛੇ ਸਾਲ ਬਾਅਦ ਉਹ ਕੱਪੜੇ ਦੇ, ਮਤਲਬ ਟੈਕਸਟਾਈਲ ਦੇ ਖੇਤਰ ਦੇ ਵਿੱਚ ਐਂਟਰੀ ਕਰਦੇ ਨੇ ਜਾਂ ਇਹ ਕਹਿ ਲਓ ਡਾਈਵਰਸੀਫਾਈ ਕਰਦੇ ਨੇ ਤੇ ਇੱਕ ਸਪਿਨਿੰਗ ਮਿਲ ਲਾਉਂਦਾ ਹੈ, ਜਿਸ ਤੋਂ ਇਹ tridentgroup ਦੀ ਨੀਂਹ ਰੱਖੀ ਜਾਂਦੀ ਹੈ। ਇਹ ਰਾਜਿੰਦਰ ਗੁਪਤਾ ਦੀ ਸ਼ੁਰੂਆਤੀ ਦੌਰ ਹੈ। ਬਹੁਤੇ ਲੋਕ ਸ਼ਾਇਦ ਅੱਜ ਵੀ ਰਾਜਿੰਦਰ ਗੁਪਤਾ ਨੂੰ ਸਿਆਸੀ ਨੌਸਿਖੀਆ ਹੀ ਸਮਝਦੇ ਹੋਣ, ਪਰ ਜਿਵੇਂ ਕਿ ਅਮੀਰ ਲੋਕਾਂ ਦੇ ਵਿੱਚ ਪ੍ਰਚਲਿਤ ਹੈ, ਗੁਪਤਾ ਦੇ ਸੰਬੰਧ ਸਾਰੇ ਹੀ ਸਿਆਸੀ ਨੇਤਾਵਾਂ, ਸਾਰੀਆਂ ਹੀ ਸਿਆਸੀ ਪਾਰਟੀਆਂ ਦੇ ਨਾਲ ਦੋਸਤੀ ਭਰੇ ਹੀ ਰਹੇ।
ਇਸੇ ਲਈ ਹੀ ਉਹ ਦੋ ਹਜ਼ਾਰ ਬਾਰਾਂ ਤੋਂ ਲਗਾਤਾਰ ਹੁਣ ਤੱਕ ਪੰਜਾਬ ਸਟੇਟ ਪਲੈਨਿੰਗ ਬੋਰਡ ਦੇ ਵਾਈਸ ਚੇਅਰਮੈਨ ਰਹੇ ਨੇ। ਕੈਬਨਿਟ ਰੈਂਕ ਉਹਨਾਂ ਦੇ ਕੋਲੇ ਸ਼ੁਰੂ ਤੋਂ ਹੁਣ ਤੱਕ ਦੋ ਹਜ਼ਾਰ ਬਾਰਾਂ ਤੋਂ ਰਿਹਾ ਹੈ, ਚਾਹੇ ਉਹ ਪਹਿਲਾਂ ਅਕਾਲੀ ਭਾਜਪਾ ਗੱਠਜੋੜ ਦੀ ਸਰਕਾਰ ਹੋਵੇ ਤੇ ਬਾਅਦ ਵਿੱਚ ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਆਈ ਹੈ ਤੇ ਹੁਣ ਆਮ ਆਦਮੀ ਪਾਰਟੀ ਦੀ। ਦੋ ਹਜ਼ਾਰ ਬਾਰਾਂ ਤੋਂ ਲਗਾਤਾਰ ਕੈਬਨਿਟ ਰੈਂਕ ਦੇ ਨਾਲ ਉਹ ਪੰਜਾਬ ਪਲੈਨਿੰਗ ਬੋਰਡ ਦੇ ਵਾਈਸ ਚੇਅਰਮੈਨ ਦੇ ਅਹੁਦੇ ਤੇ ਸਰਗਰਮ ਨੇ, ਬਰਕਰਾਰ ਨੇ। ਦੋਵੇਂ ਹੀ ਪਾਰਟੀਆਂ ਦੇ ਮੁੱਖ ਮੰਤਰੀ, ਭਾਵੇਂ ਉਹ ਕੈਪਟਨ ਅਮਰਿੰਦਰ ਸਿੰਘ ਹੋਣ ਜਾਂ ਫਿਰ ਬਾਅਦ ਪ੍ਰਕਾਸ਼ ਸਿੰਘ ਬਾਦਲ ਹੋਣ, ਉਹ ਦੋਵੇਂ ਆਪਣੇ ਪਬਲਿਕ ਜਿਹੜੇ ਭਾਸ਼ਣ ਹੁੰਦੇ ਸੀ ਉਹਨਾਂ ਦੇ, ਉਹਨਾਂ ਦੇ ਵਿੱਚ ਵੀ ਰਾਜਿੰਦਰ ਗੁਪਤਾ ਦੀ ਸਫਲਤਾ ਦੀਆਂ ਕਹਾਣੀਆਂ ਦਾ ਜ਼ਿਕਰ ਕਰਦੇ ਰਹਿੰਦੇ ਸੀ, ਸੁਣਾਉਂਦੇ ਰਹਿੰਦੇ ਸੀ। ਇਹੀ ਜਿਹੀ ਉਹਨਾਂ ਦੀ ਸਾਰੀਆਂ ਪਾਰਟੀਆਂ ਦੇ ਸਿਆਸੀ ਆਗੂਆਂ ਦੇ ਨਾਲ ਦੋਸਤੀ ਰਹੀ ਹੈ। ਇਹ ਉਹਨਾਂ ਦੀ ਪਿੱਠ ਭੂਮੀ ਹੈ ਜਾਂ ਪਿਸ਼ਟ ਭੂਮੀ ਹੈ। ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਹੈ, ਉਦੋਂ ਹੀ ਉਹਨਾਂ ਨੂੰ ਪੰਜਾਬ ਸਟੇਟ ਇਕਨੋਮਿਕ ਪਾਲਿਸੀ ਅਤੇ ਪਲੈਨਿੰਗ ਬੋਰਡ ਦਾ ਵਾਈਸ ਚੇਅਰਮੈਨ ਲਾਇਆ ਗਿਆ ਸੀ ਤੇ ਇਸੇ ਸਾਲ ਅਗਸਤ ਮਹੀਨੇ ਹੀ ਉਹਨਾਂ ਨੇ ਸ਼੍ਰੀ ਕਾਲੀ ਮਾਤਾ ਮੰਦਿਰ ਕਮੇਟੀ ਦੀ ਚੇਅਰਮੈਨੀ ਵੀ ਹਾਸਲ ਕੀਤੀ ਸੀ। ਦੋਵੇਂ ਅਹੁਦੇ ਹੁਣ ਉਹ ਛੱਡ ਚੁੱਕੇ ਨੇ। ਬਹੁਤਿਆਂ ਨੂੰ ਸ਼ਾਇਦ ਇਹ ਨਹੀਂ ਪਤਾ ਹੋਣਾ, ਪਰ ਇਸ ਤੋਂ ਪਹਿਲਾਂ ਉਹ ਪੰਜਾਬ, ਹਰਿਆਣਾ, ਹਿਮਾਚਲ ਅਤੇ ਚੰਡੀਗੜ੍ਹ ਦੇ ਲਈ ਫਿੱਕੀ F I C C I the advisory council ਦੇ ਚੇਅਰਮੈਨ ਵੀ ਰਹਿ ਚੁੱਕੇ ਹਨ। ਇਹੀ ਨਹੀਂ, ਪੰਜਾਬ ਇੰਜੀਨੀਅਰਿੰਗ ਕਾਲਜ ਪੈਕ ਚੰਡੀਗੜ੍ਹ ਦੇ ਬੋਰਡ ਆਫ ਗਵਰਨਰਸ ਦੇ ਚੇਅਰਮੈਨ ਵੀ ਰਾਜਿੰਦਰ ਗੁਪਤਾ ਕਾਫੀ ਦੇਰ ਰਹੇ ਹਨ। ਇਸ ਤੋਂ ਇਲਾਵਾ ਖੇਡ ਪ੍ਰਬੰਧਨ ਦੇ ਵਿੱਚ ਵੀ ਉਹ ਇੱਕ ਪਾਰੀ ਖੇਡ ਚੁੱਕੇ ਨੇ। ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਵੀ, ਪ੍ਰਧਾਨ ਵੀ ਰਾਜਿੰਦਰ ਗੁਪਤਾ ਰਹਿ ਚੁੱਕੇ ਹਨ। ਸਾਲ ਦੋ ਹਜ਼ਾਰ ਸੱਤ ਦੇ ਵਿੱਚ ਹੀ ਰਾਜਿੰਦਰ ਗੁਪਤਾ ਨੂੰ ਪਦਮ ਸ਼੍ਰੀ ਦੇ ਨਾਲ ਵੀ ਸਨਮਾਨਿਤ ਕੀਤਾ ਗਿਆ ਸੀ। ਲੁਧਿਆਣਾ ਦੇ ਵਿੱਚ ਇਹਨਾਂ ਦੀ ਕੰਪਨੀ ਦਾ ਹੈੱਡਕੁਆਟਰ ਹੈ ਤੇ tridentgroup ਜਿਹੜਾ ਹੈ, ਉਹਨਾਂ ਦਾ ਕੱਪੜਾ ਅਤੇ ਕਾਗਜ਼, ਟੈਕਸਟਾਈਲਸ ਐਂਡ ਪੇਪਰ ਦੀ ਬਹੁਤ ਵੱਡੇ ਪੱਧਰ ਦੇ ਉੱਤੇ ਇਹ ਨਿਰਮਾਤਾ ਹਨ। Towel, yarn, bed and bath linen, ਕਣਕ ਦੀ ਪਰਾਲੀ ਤੋਂ ਕਾਗਜ਼ ਬਣਾਉਂਦੇ, ਇਹ ਇਹਨਾਂ ਦਾ ਸਾਰਾ ਵਪਾਰ ਹੈ। ਇਹ ਕੰਮ ਮੈਨੂਫੈਕਚਰਿੰਗ ਦਾ ਇਹਨਾਂ ਦਾ ਕੰਮ ਹੈ। ਬਰਨਾਲਾ ਦੇ ਵਿੱਚ ਇੱਕ ਇਹਨਾਂ ਦਾ ਮੈਨੂਫੈਕਚਰਿੰਗ ਦਾ ਵੱਡਾ ਯੂਨਿਟ ਹੈ ਤੇ ਦੂਸਰਾ ਬੁੱਧਨੀ ਵਿੱਚ, ਮੱਧ ਪ੍ਰਦੇਸ਼ ਦੇ ਵਿੱਚ ਇੱਕ ਇਹਨਾਂ ਦਾ ਬਹੁਤ ਵੱਡਾ ਯੂਨਿਟ ਲਾਇਆ ਹੋਇਆ ਹੈ। ਹੁਣ ਸ਼ਾਇਦ ਕਿਸੇ ਦੇ ਯਾਦ ਨਾ ਹੋਵੇ, ਲੇਕਿਨ ਦੋ ਹਜ਼ਾਰ ਛੇ ਦੇ ਵਿੱਚ ਬਰਨਾਲੇ ਦੇ ਵਿੱਚ ਜਿਹੜਾ ਇਹਨਾਂ ਦਾ ਪਲਾਂਟ ਲੱਗਿਆ, ਉਹਨੂੰ ਵਧਾਉਣ ਵਾਸਤੇ ਜਦੋਂ ਜ਼ਮੀਨ ਅਕਵਾਇਰ ਕੀਤੀ ਸੀ, ਤਾਂ ਉਦੋਂ ਇਹਨਾਂ ਦਾ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਨਾਲ ਇੱਕ ਕਾਫੀ ਵੱਡਾ ਰੌਲਾ ਪਿਆ ਸੀ। ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਉਸ ਜ਼ਮੀਨ ਅਕਵਾਇਰ ਕਰਨ ਦਾ ਵਿਰੋਧ ਕੀਤਾ ਗਿਆ ਸੀ। ਕਾਫੀ ਮਾਮਲੇ ਨੇ ਤੂਲ ਫੜਿਆ ਸੀ ਤੇ ਦੋ ਸਾਲ ਬਾਅਦ, ਦੋ ਸਾਲ ਤੱਕ ਉਹ ਰੌਲਾ ਚੱਲਿਆ। ਦੋ ਸਾਲ ਬਾਅਦ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਵਿੱਚ ਪੈ ਕੇ ਇਹਨਾਂ ਦੋਨਾਂ ਦਾ ਸਮਝੌਤਾ ਕਰਾਇਆ ਸੀ। ਭਾਰਤੀ ਕਿਸਾਨ ਯੂਨੀਅਨ ਦਾ ਅਤੇ ਗੁਪਤਾ ਦਾ ਸਮਝੌਤਾ ਹੋਇਆ ਸੀ। ਉਸ ਤੋਂ ਬਾਅਦ ਉਹ ਮਸਲਾ ਹੱਲ ਹੋਇਆ, ਉਹ ਵਿਵਾਦ ਖਤਮ ਹੋਇਆ।
ਦੋ ਹਜ਼ਾਰ ਵੀਹ ਦੇ ਵਿੱਚ ਵੀ ਫੇਰ ਇੱਕ ਵਾਰ tridentgroup ਸੁਰਖੀਆਂ ਦੇ ਵਿੱਚ ਆਉਂਦਾ ਹੈ, ਜਦੋਂ ਕਰੋਨਾ ਕਾਲ ਦੌਰਾਨ ਬਹੁਤੇ ਜਿਹੜੇ ਵਪਾਰਕ ਅਦਾਰੇ ਨੇ ਉਹ ਬੰਦ ਹੋ ਰਹੇ ਸੀ, ਲੋਕਾਂ ਦੀਆਂ ਨੌਕਰੀਆਂ ਜਾ ਰਹੀਆਂ ਸੀ, ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਸੀ। ਉਦੋਂ tridentgroup ਨੇ ਆਪਣੇ ਜਿਹੜੇ ਕਰਮਚਾਰੀ ਸੀ ਉਹਨਾਂ ਦੀਆਂ ਤਨਖਾਹਾਂ ਵਧਾ ਦਿੱਤੀਆਂ ਸੀ, ਜੋ ਕਿ ਉਸ ਸਮੇਂ ਜੋ ਕੁਝ ਵੀ ਹੋ ਰਿਹਾ ਸੀ ਉਸ ਤੋਂ ਬਿਲਕੁਲ ਉਲਟ ਸੀ। ਇੱਕ ਪਾਸੇ ਲੋਕਾਂ ਨੂੰ ਕੱਢਿਆ ਜਾ ਰਿਹਾ ਸੀ ਨੌਕਰੀ ਤੋਂ, ਦੂਜੇ ਪਾਸੇ ਰਾਜਿੰਦਰ ਗੁਪਤਾ ਨੇ ਆਪਣੇ ਸਾਰੇ EMPLOYEES ਦੀਆਂ ਤਨਖਾਹਾਂ ਦੇ ਵਿੱਚ ਵਾਧਾ ਕਰ ਦਿੱਤਾ ਸੀ। ਉਹ ਉਸ ਵੇਲੇ ਵੀ ਲਗਾਤਾਰ ਇਹ ਗਰੁੱਪ ਸੁਰਖੀਆਂ ਦੇ ਵਿੱਚ ਰਿਹਾ ਹੈ। ਖੈਰ, ਆਪਾਂ ਗੱਲ ਕਰ ਰਹੇ ਸੀ ਪੈਸੇ ਦੀ ਸਿਆਸਤ ਜਾਂ ਜਿਹੜੇ ਪੈਸੇ ਵਾਲੇ ਲੋਕ ਨੇ, ਦੌਲਤਮੰਦ ਲੋਕ ਨੇ, ਉਹਨਾਂ ਨੇ ਸਿਆਸਤ ਦੇ ਉੱਤੇ ਕਬਜ਼ਾ ਕਰ ਲਿਆ ਸੀ, ਇਸ ਦੇ ਉੱਪਰ ਚਰਚਾ ਹੋ ਰਹੀ ਸੀ। ਤਾਂ ਰਾਜ ਸਭਾ ਦੇ ਵਿੱਚ ਜਿਹੜੇ ਸਿਖਰਲੇ ਅਮੀਰਾਂ ਦੀ ਸੂਚੀ ਹੈ, ਟੌਪ ਦਸ ਜਾਂ ਜਿਹੜੇ ਸਿਖਰਲੇ ਅਮੀਰਾਂ ਦੀ ਸੂਚੀ ਦੇ ਵਿੱਚ ਪੰਜਵੇਂ ਨੰਬਰ ਤੇ ਜਿਹੜਾ ਮੈਂਬਰ ਦਾ ਨਾਮ ਆਉਂਦਾ ਹੈ ਉਹ ਹੈ ਆਮ ਆਦਮੀ ਪਾਰਟੀ ਦੇ ਵਿਕਰਮਜੀਤ ਸਿੰਘ ਸਾਹਨੀ, ਚਾਰ ਸੌ ਅਠਾਨਵੇਂ ਕਰੋੜ ਦੀ ਉਹਨਾਂ ਦੀ ਜਾਇਦਾਦ ਹੈ। ਤੇ ਸੱਤਵੇਂ ਨੰਬਰ ਤੇ ਜਿਹੜਾ ਨਾਮ ਆਉਂਦਾ ਸੀ ਉਹ ਸੰਜੀਵ ਅਰੋੜਾ ਦਾ ਆਉਂਦਾ ਸੀ, ਚਾਰ ਸੌ ਸੱਠ ਕਰੋੜ ਦੀ ਉਹਨਾਂ ਦੀ ਜਾਇਦਾਦ ਸੀ, ਜਿਨ੍ਹਾਂ ਨੇ ਅਸਤੀਫਾ ਦਿੱਤਾ ਹੈ। ਤੇ ਹੁਣ ਉਹਨਾਂ ਦੀ ਜਗ੍ਹਾ ਜਦੋਂ ਰਾਜਿੰਦਰ ਗੁਪਤਾ ਨੇ ਜਾਣਾ ਹੈ, ਦਸ ਹਜ਼ਾਰ ਕਰੋੜ ਜਾਂ ਕੋਈ ਚੌਦਾਂ ਹਜ਼ਾਰ ਕਰੋੜ ਦਾ ਫਿਗਰ ਕਹਿੰਦਾ ਹੈ, ਤਾਂ ਉਹ ਸੂਚੀ ਦੇ ਵਿੱਚ ਪਹਿਲੇ ਨੰਬਰ ਤੇ ਹੋਣਗੇ ਜਾਂ ਕਿੰਨਵੇਂ ਨੰਬਰ ਤੇ ਹੋਣਗੇ ਇਹ ਤਾਂ ਚੌਵੀ ਤਰੀਕ ਤੋਂ ਬਾਅਦ ਹੀ ਪਤਾ ਚੱਲੇਗਾ। ਪਰ ਰਾਜ ਸਭਾ ਦੇ ਵਿੱਚ ਅਮੀਰਾਂ ਦੀ ਕੋਈ ਕਮੀ ਨਹੀਂ ਹੈ। ਰਾਜ ਸਭਾ ਦੇ ਕੁੱਲ ਮੈਂਬਰਾਂ ਦੇ ਵਿੱਚ ਦੋ ਸੌ ਕਰੋੜ ਤੋਂ ਵੱਧ ਜਾਇਦਾਦ ਵਾਲੇ ਜਿਹੜੇ ਸੱਤ ਮੈਂਬਰ ਨੇ ਉਹ ਅੱਠ ਪੁਆਇੰਟ ਚੁਤਾਲੀ ਫੀਸਦੀ ਨੇ। ਕੁੱਲ ਮੈਂਬਰਾਂ ਦੇ ਅੱਠ ਪੁਆਇੰਟ ਚੁਤਾਲੀ ਫੀਸਦੀ ਮੈਂਬਰਾਂ ਦੀ ਜਾਇਦਾਦ ਦੋ ਸੌ ਕਰੋੜ ਤੋਂ ਵੱਧ ਹੈ, ਜਦੋਂ ਕਿ ਲੋਕ ਸਭਾ ਦੇ ਵਿੱਚ ਜਿੱਥੇ ਲੋਕ ਚੁਣ ਕੇ ਆਉਂਦੇ ਨੇ ਉੱਥੇ ਇਹ ਦਰ ਜਿਹੜੀ ਹੈ ਦੋ ਪੁਆਇੰਟ ਤਰਾਨਵੇਂ ਫੀਸਦੀ ਮੈਂਬਰ ਹੀ ਅਜਿਹੇ ਨੇ ਜਿਨ੍ਹਾਂ ਦੀ ਜਾਇਦਾਦ ਦੋ ਸੌ ਕਰੋੜ ਤੋਂ ਵੱਧ ਹੋਵੇ। ਜੇ ਆਪਾਂ ਸੌ ਕਰੋੜ ਤੋਂ ਵੱਧ ਜਾਇਦਾਦ ਵਾਲੇ ਮੈਂਬਰਾਂ ਦੀ ਗੱਲ ਕਰਦੇ ਹਾਂ ਤਾਂ ਰਾਜ ਸਭਾ ਦੇ ਵਿੱਚ ਇਹ ਗਿਣਤੀ ਵੱਧ ਕੇ ਤੇਰਾਂ ਪੁਆਇੰਟ ਸਤੱਤਰ ਫੀਸਦੀ ਹੋ ਜਾਂਦੀ ਹੈ। ਲਗਭਗ ਚੌਦਾਂ ਫੀਸਦੀ ਮੈਂਬਰ ਇਹੋ ਜਿਹੇ ਨੇ ਜਿਨ੍ਹਾਂ ਦੀ ਜਾਇਦਾਦ ਸੌ ਕਰੋੜ ਤੋਂ ਵੱਧ ਹੈ। ਲੋਕ ਸਭਾ ਦੇ ਵਿੱਚ ਇਹੀ ਗਿਣਤੀ ਜਦੋਂ ਕਰਦੇ ਹਾਂ ਤਾਂ ਸਾਢੇ ਪੰਜ ਪਰਸੈਂਟ ਜਿਹੜੇ ਲੋਕ ਨੇ, ਸਾਢੇ ਪੰਜ ਫੀਸਦੀ ਮੈਂਬਰ ਸੌ ਕਰੋੜ ਤੋਂ ਵੱਧ ਦੀ ਜਾਇਦਾਦ ਵਾਲੇ ਹਨ। ਤੋਂ ਨੜਿਨਵੇਂ ਮੈਂਬਰ ਜਿਹੜੇ ਰਾਜ ਸਭਾ ਦੇ ਨੇ ਉਹ ਕਰੋੜਪਤੀ ਨੇ ਤੇ ਇਕੱਤੀ ਮੈਂਬਰ ਜਿਹੜੇ ਨੇ ਉਹ ਅਰਬਪਤੀ ਨੇ। ਜਦੋਂ ਆਪਾਂ ਰਾਜ ਸਭਾ ਦੀ ਗੱਲ ਕਰਦੇ ਹਾਂ, ਅੱਜ ਦੀ ਤਰੀਕ ਦੇ ਵਿੱਚ ਤੇਲੰਗਾਨਾ ਦੇ ਵੀ ਪਾਰਥਾ ਸਾਰਥੀ ਤਰਵੰਜਾ ਸੌ ਕਰੋੜ, ਪੰਜ ਹਜ਼ਾਰ ਤਿੰਨ ਸੌ ਕਰੋੜ ਦੀ ਜਾਇਦਾਦ ਨਾਲ ਸਭ ਤੋਂ ਅਮੀਰ ਰਾਜ ਸਭਾ ਦੇ ਮੈਂਬਰ ਜਿਹੜੇ ਨੇ ਉਹ ਤੇਲੰਗਾਨਾ ਦੇ ਹਨ। ਤੇ ਚੌਵੀ ਤਰੀਕ ਤੋਂ ਬਾਅਦ ਇਹ ਪਦਵੀ ਵੀ ਸ਼ਾਇਦ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਕੋਲ ਆ ਜਾਵੇ, ਜਦੋਂ ਰਾਜਿੰਦਰ ਗੁਪਤਾ ਉੱਥੇ ਪਹੁੰਚਦੇ। ਲੇਕਿਨ ਜਿਹੜੀ ਚਰਚਾ ਹੋ ਰਹੀ ਹੈ ਉਹ ਇਹ ਹੋ ਰਹੀ ਹੈ ਕਿ ਰਾਜ ਸਭਾ ਦੀ ਸੀਟ ਜਿਹੜੀ tridentgroup ਦੇ ਚੇਅਰਮੈਨ ਰਾਜਿੰਦਰ ਗੁਪਤਾ ਨੇ ਲਈ ਹੈ, ਉਹ ਉਹਨਾਂ ਨੇ ਪਾਰਟੀ ਤੋਂ ਖਰੀਦੀ ਹੈ। ਇਹ ਇਲਜ਼ਾਮ ਲੱਗ ਰਹੇ ਨੇ ਕਿ ਆਮ ਆਦਮੀ ਪਾਰਟੀ ਨੇ ਰਾਜ ਸਭਾ ਦੀਆਂ ਟਿਕਟਾਂ ਵੇਚੀਆਂ ਨੇ, ਚਾਹੇ ਉਹ ਪਹਿਲਾਂ ਸੱਤ ਮੈਂਬਰ ਬਣਾਏ ਹੋਣ ਜਾਂ ਫਿਰ ਹੁਣੇ ਟਿਕਟ ਦਿੱਤੀ ਹੋਵੇ, ਟਿਕਟਾਂ ਵੇਚੀਆਂ ਜਾਂਦੀਆਂ ਨੇ ਰਾਜ ਸਭਾ ਦੇ ਵਿੱਚ। ਇਸੇ ਕਰਕੇ ਇਹ ਸਨਅਤਕਾਰ ਜਿਹੜੇ ਨੇ ਉਹ ਰਾਜ ਸਭਾ ਦੇ ਵਿੱਚ ਪਹੁੰਚਦੇ ਨੇ। ਇਹ ਇਲਜ਼ਾਮ ਆਮ ਆਦਮੀ ਪਾਰਟੀ ਤੇ ਲੱਗ ਰਹੇ। ਪਰ ਜਦੋਂ ਆਪਾਂ ਚਰਚਾ ਦਾ ਪੱਧਰ ਦੇਖਦੇ ਹਾਂ ਤਾਂ ਉਹ ਜਿਹੜੀ ਚਰਚਾ ਹੈ ਉਹ ਵੀ ਜ਼ਿਆਦਾਤਰ ਇਹ ਲੱਗਦਾ ਹੈ ਕਿ ਸਿਆਸੀ ਕਾਰਨਾਂ ਕਰਕੇ ਹੀ ਕੀਤੀ ਜਾ ਰਹੀ ਹੈ। ਜਦੋਂ ਸਰਪੰਚੀ ਦੀਆਂ ਚੋਣਾਂ ਹੁੰਦੀਆਂ ਨੇ ਪੰਜਾਬ ਦੇ ਵਿੱਚ, ਉਦੋਂ ਬੋਲੀ ਲੱਗਦੀ ਹੈ, ਸ਼ਰੇਆਮ ਖੁੱਲ੍ਹੇਆਮ ਕਰੋੜਾਂ ਰੁਪਏ ਦੀ ਬੋਲੀ ਲਾਈ ਜਾਂਦੀ ਹੈ ਜਾਂ ਪੰਜਾਹ ਲੱਖ, ਸੱਤਰ ਲੱਖ, ਕਰੋੜ, ਦੋ ਕਰੋੜ ਦੀਆਂ ਬੋਲੀਆਂ ਲਾਈਆਂ ਜਾਂਦੀਆਂ ਨੇ। ਪਰਦਾ ਸਿਰਫ ਇਹ ਕਹਿ ਕੇ ਪਾਇਆ ਜਾਂਦਾ ਹੈ ਕਿ ਇਹ ਅਸੀਂ ਪਿੰਡ ਤੇ ਖਰਚਾਂਗੇ ਪੈਸਾ, ਇਹ ਉਮੀਦਵਾਰ ਕਹਿੰਦੇ ਨੇ, ਪਰ ਉਹ ਸ਼ਰੇਆਮ ਸਰਪੰਚੀ ਖਰੀਦੀ ਜਾ ਰਹੀ ਹੁੰਦੀ ਹੈ। ਉਸ ਦੇ ਉੱਪਰ ਅਸੀਂ ਉਸ ਤਰੀਕੇ ਨਾਲ ਚਰਚਾ ਨਹੀਂ ਕਰਦੇ ਜੋ ਚਰਚਾ ਅਸੀਂ ਇਹ ਰਾਜ ਸਭਾ ਦੇ ਟਿਕਟ ਤੇ ਕਰ ਰਹੇ ਹਾਂ। ਚਲੋ ਤੁਸੀਂ ਕਹੋਗੇ ਕਿ ਰਾਜ ਸਭਾ ਤੇ ਸਰਪੰਚੀ 'ਚ ਬੜਾ ਫਰਕ ਹੁੰਦਾ ਹੈ, ਪਰ ਜੇ ਇਹ ਸ਼ਖਸ ਰਾਜਿੰਦਰ ਗੁਪਤਾ ਦੀ ਆਪਾਂ ਗੱਲ ਕਰ ਰਹੇ ਹਾਂ, ਰਾਜ ਸਭਾ ਦੀ ਟਿਕਟ ਤਾਂ ਆਪਾਂ ਨੂੰ ਦਿਖ ਗਈ ਕਿ ਖਰੀਦੀ ਹੋਈ ਹੈ, ਪਰ ਦੋ ਹਜ਼ਾਰ ਬਾਰਾਂ ਤੋਂ ਜਿਹੜਾ ਇਹਨਾਂ ਨੇ ਕੈਬਨਿਟ ਰੈਂਕ ਲਿਆ ਹੋਇਆ ਹੈ, ਕੀ ਉਹ ਇਹਨਾਂ ਨੂੰ ਕਿਸੇ ਯੋਗਤਾ ਦੇ ਆਧਾਰ ਤੇ ਮਿਲਿਆ ਸੀ? ਕੀ ਉਹ ਕੈਬਨਿਟ ਰੈਂਕ ਖਰੀਦਿਆ ਨਹੀਂ ਗਿਆ ਸੀ? ਕੀ ਉਦੋਂ ਤੋਂ ਹੁਣ ਤੱਕ ਇੱਕ ਵਾਰ ਵੀ ਅਸੀਂ ਇਹ ਚਰਚਾ ਕੀਤੀ ਹੈ ਕਿ ਜਿਹੜਾ ਪਲੈਨਿੰਗ ਬੋਰਡ ਦੀ ਵਾਈਸ ਚੇਅਰਮੈਨੀ ਹੈ ਜਾਂ ਕੈਬਨਿਟ ਰੈਂਕ ਹੈ, ਉਹ ਵੀ ਸਨਅਤਕਾਰਾਂ ਨੂੰ ਜਾਂ ਪੈਸੇ ਵਾਲਿਆਂ ਨੂੰ ਕਿਉਂ ਦਿੱਤਾ ਜਾਂਦਾ ਹੈ, ਉਹਨਾਂ ਦਾ ਉੱਥੇ ਕੀ ਯੋਗਦਾਨ ਹੈ? ਉਹ ਖਰੀਦਿਆ ਗਿਆ ਸੀ ਕੈਬਨਿਟ ਰੈਂਕ, ਉਸ ਦੀ ਚਰਚਾ ਅਸੀਂ ਇਸੇ ਤਰੀਕੇ ਨਾਲ ਕਿਉਂ ਨਹੀਂ ਕਰਦੇ? ਇਹ ਸਿਰਫ ਰਾਜ ਸਭਾ ਦੀਆਂ ਟਿਕਟਾਂ ਵੇਲੇ ਹੀ ਚਰਚਾ ਕਿਉਂ ਕੀਤੀ ਜਾਂਦੀ ਹੈ? ਹੁਣ ਇੱਥੇ ਇਹ ਵੀ ਕਿਹਾ ਜਾਏਗਾ ਕਿ ਨਹੀਂ ਜੀ, ਵਿਧਾਨ ਸਭਾ ਦੀਆਂ ਚੋਣਾਂ ਜਦੋਂ ਹੋਈਆਂ ਸੀ ਉਦੋਂ ਵੀ ਇਹ ਕਿਹਾ ਗਿਆ ਸੀ ਕਿ ਆਮ ਆਦਮੀ ਪਾਰਟੀ ਨੇ ਆਪਣੀਆਂ ਟਿਕਟਾਂ ਵੇਚੀਆਂ ਨੇ, ਇਹ ਕੋਈ ਨਵਾਂ ਕੰਮ ਨਹੀਂ, ਹਮੇਸ਼ਾ ਹੀ ਇਸ ਪਾਰਟੀ ਤੇ ਇਲਜ਼ਾਮ ਲੱਗਦੇ ਨੇ। ਪਰ ਚਰਚਾ ਜਦੋਂ ਤਰਨਤਾਰਨ ਜਿਮਨੀ ਚੋਣ ਦੀ ਹੋ ਰਹੀ ਹੈ, ਉੱਥੇ ਕਾਂਗਰਸ ਦੇ ਉਮੀਦਵਾਰ ਨੂੰ ਇਹ ਕਿਹਾ ਜਾ ਰਿਹਾ ਹੈ ਕਿ ਬੜਾ ਹੀ ਪੈਸੇ ਵਾਲਾ ਉਮੀਦਵਾਰ ਹੈ, ਉਦੋਂ ਇਹ ਇਲਜ਼ਾਮ ਕਿਉਂ ਨਹੀਂ ਲੱਗਦੇ ਕਿ ਉਸ ਬੰਦੇ ਨੇ ਵੀ ਇਹ ਵਿਧਾਨ ਸਭਾ ਦੀ ਟਿਕਟ ਜਿਹੜੀ ਹੈ ਉਹ ਆਪਣੀ ਪਾਰਟੀ ਤੋਂ ਖਰੀਦੀ ਹੈ? ਜਦੋਂ ਕਿ ਜਿਹੜਾ ਮਰਜ਼ੀ ਉਮੀਦਵਾਰ ਲੈ ਲਓ ਤੁਸੀਂ, ਜਿਹੜੀ ਮਰਜ਼ੀ ਪਾਰਟੀ ਦਾ ਲੈ ਲਓ, ਹਰ ਇਲੈਕਸ਼ਨਾਂ ਦੇ ਵਿੱਚ ਹਰ ਪੰਜ ਸਾਲ ਬਾਅਦ ਜਿਹੜੇ ਐਫੀਡੈਵਿਟ ਉਹ ਦਿੰਦੇ ਨੇ ਉਹਦੇ ਵਿੱਚ ਉਹਨਾਂ ਦੀ ਕਰੋੜਾਂ ਦੀ ਜਾਇਦਾਦ ਦੇ ਵਿੱਚ ਹਮੇਸ਼ਾ ਵਾਧਾ ਹੁੰਦਾ ਹੈ, ਕਦੇ ਵੀ ਉਹਨਾਂ ਦੀ ਜਾਇਦਾਦ ਘਟਦੀ ਨਹੀਂ। ਉਹਦਾ ਕਾਰਨ ਕੀ ਹੈ, ਉਸ ਦੇ ਉੱਪਰ ਅਸੀਂ ਚਰਚਾ ਨਹੀਂ ਕਰਦੇ। ਜਿਵੇਂ ਸਰਪੰਚੀ ਦੀ ਅਸੀਂ ਗੱਲ ਕੀਤੀ ਸੀ, ਪੰਜਾਬ ਦੇ ਵਿੱਚ ਇਹ ਆਮ ਜਨਤਾ ਨੂੰ, ਬੱਚੇ ਬੱਚੇ ਨੂੰ ਪਤਾ ਹੈ ਕਿ ਸਰਪੰਚੀ ਦੀਆਂ ਚੋਣਾਂ ਤੇ ਕਈ ਵਾਰ ਕਰੋੜਾਂ ਰੁਪਏ ਖਰਚ ਆ ਜਾਂਦੇ ਨੇ। ਉੱਥੇ ਸਾਡੇ ਲੋਕ ਸਭਾ ਦੀ ਜਿਹੜਾ ਖਰਚਾ ਕਰਨ ਦੀ ਇਲੈਕਸ਼ਨ ਸਪੈਂਡ ਦੀ ਲਿਮਿਟ ਹੈ, ਉਹ ਇਲੈਕਸ਼ਨ ਕਮਿਸ਼ਨ ਨੇ ਚੁਰਾਸੀ ਲੱਖ ਰੁਪਏ ਰੱਖੀ ਹੋਈ ਹੈ। ਸਰਪੰਚੀ ਦੀਆਂ ਚੋਣਾਂ ਕਰੋੜਾਂ ਦੇ ਵਿੱਚ ਹੁੰਦੀਆਂ ਨੇ ਤੇ ਲੋਕ ਸਭਾ ਦੀ ਇਲੈਕਸ਼ਨ ਸਿਰਫ ਚੁਰਾਸੀ ਲੱਖ ਰੁਪਏ ਖਰਚਿਆ ਜਾਂਦਾ ਹੈ। ਇਹ ਕਿਹਨੂੰ ਨਹੀਂ ਪਤਾ ਕਿ ਉਹ ਸਾਰੀਆਂ ਗੱਲਾਂ ਸਿਰਫ ਕਾਗਜ਼ਾਂ ਦੇ ਵਿੱਚ ਨੇ, ਕਾਨੂੰਨ ਬਣਾਏ ਕੁਝ ਹੋਰ ਜਾਂਦੇ ਨੇ, ਅਸਲ ਦੇ ਵਿੱਚ ਖਰਚੇ ਕਿਸੇ ਹੋਰ ਤਰੀਕੇ ਨਾਲ ਕੀਤੇ ਜਾਂਦੇ ਨੇ। ਇਹ ਪਤਾ ਸਾਰਿਆਂ ਨੂੰ ਹੈ, ਪਰ ਉਸ ਦੀ ਚਰਚਾ ਕੋਈ ਨਹੀਂ ਕਰਦਾ। ਸਾਡੀ ਚਰਚਾ ਦਾ ਪੱਧਰ ਅਜਿਹਾ ਹੋ ਚੁੱਕਿਆ ਹੈ, ਇਹੀ ਲੋਕ ਸਭਾ ਦੀਆਂ ਚੋਣਾਂ ਜਦੋਂ ਹੋਈਆਂ ਸੀ, ਜਦੋਂ ਨਤੀਜੇ ਆਏ ਸੀ, ਤਾਂ ਕਾਂਗਰਸ ਪਾਰਟੀ ਦੇ ਇਹੀ ਰਾਹੁਲ ਗਾਂਧੀ ਉਹਨਾਂ ਨਤੀਜਿਆਂ ਨੂੰ ਬਹੁਤ ਚੰਗਾ ਮੰਨਦੇ ਸੀ। ਉਹ ਇਹ ਕਹਿੰਦੇ ਸੀ ਕਿ ਸਾਡਾ ਪ੍ਰਦਰਸ਼ਨ ਬਹੁਤ ਵਧੀਆ ਰਿਹਾ ਹੈ, ਨੜਿਨਵੇਂ ਸੀਟਾਂ ਕਾਂਗਰਸ ਦੀਆਂ ਆਈਆਂ ਨੇ, ਪਿਛਲੀਆਂ ਦੋ ਲੋਕ ਸਭਾ ਚੋਣਾਂ ਤੋਂ ਅਸੀਂ ਦੁੱਗਣੇ ਦੇ ਕਰੀਬ ਪਹੁੰਚ ਗਏ ਹਾਂ, ਸਾਡਾ ਪ੍ਰਦਰਸ਼ਨ ਬਹੁਤ ਚੰਗਾ ਰਿਹਾ ਹੈ। ਪਰ ਹੁਣ ਕੁਝ ਸਮਾਂ ਬੀਤ ਜਾਣ ਦੇ ਬਾਅਦ ਉਹਨਾਂ ਨੂੰ ਅਚਾਨਕ ਯਾਦ ਆਇਆ ਹੈ ਕਿ ਨਹੀਂ, ਉਹ ਚੋਣਾਂ ਦੇ ਵਿੱਚ ਸਾਡਾ ਪ੍ਰਦਰਸ਼ਨ ਚੰਗਾ ਨਹੀਂ ਰਿਹਾ, ਉਦੋਂ ਤਾਂ ਵੋਟ ਚੋਰੀ ਹੋਈ ਸੀ, ਵੋਟ ਚੋਰੀ ਕਰਕੇ ਭਾਜਪਾ ਸਰਕਾਰ ਬਣਾ ਕੇ ਲੈ ਗਈ ਸੀ, ਅਸੀਂ ਤਾਂ ਵੈਸੇ ਹੀ ਜਸ਼ਨ ਮਨਾਉਂਦੇ ਰਹੇ। ਹੁਣ ਉਹਨਾਂ ਵੱਲੋਂ ਇਹ ਕੈਂਪੇਨ ਸ਼ੁਰੂ ਕਰ ਦਿੱਤੀ ਗਈ ਹੈ ਕਿ ਵੋਟ ਚੋਰ ਗੱਦੀ ਛੋੜ, ਜਿਸ ਨੂੰ ਪੰਜਾਬ ਦੇ ਵਿੱਚ ਵੀ ਕਾਂਗਰਸ ਪਾਰਟੀ ਪੂਰੇ ਜ਼ੋਰ ਸ਼ੋਰ ਦੇ ਨਾਲ ਰੈਲੀਆਂ ਕਰ ਕਰਕੇ ਅੱਗੇ ਵਧਾ ਰਹੀ ਹੈ। ਕੋਈ ਚਰਚਾ ਦੇ ਵਿੱਚ ਇਹ ਚਰਚਾ ਨਹੀਂ ਕਰ ਰਿਹਾ ਕਿ ਵੋਟ ਚੋਰੀ ਦਾ ਕੋਈ ਸਬੂਤ ਹੈ, ਕੋਈ ਇਸ ਤਰ੍ਹਾਂ ਦੀ ਕਿਤੇ ਵੀ ਇੱਕ ਸੀਟ ਵੀ ਅਜਿਹੀ ਹੈ ਜਿੱਥੇ ਤੁਸੀਂ ਇਹ ਸਾਬਤ ਕਰ ਸਕੋ ਕਿ ਇੱਥੇ ਧੋਖੇ ਦੇ ਨਾਲ ਕੈਂਡੀਡੇਟ ਜਿੱਤਿਆ ਹੈ, ਔਰ ਜੇ ਹੈ ਵੀ ਸਬੂਤ ਤਾਂ ਇਸ ਦੀ ਗੱਲ ਅਦਾਲਤਾਂ ਦੇ ਵਿੱਚ ਕਿਉਂ ਨਹੀਂ ਕੀਤੀ ਜਾ ਰਹੀ, ਚੈਲੰਜ ਕਿਉਂ ਨਹੀਂ ਕੀਤਾ ਜਾ ਰਿਹਾ ਇਲੈਕਸ਼ਨਾਂ ਨੂੰ ਅਦਾਲਤਾਂ ਦੇ ਵਿੱਚ, ਸਬੂਤ ਅਦਾਲਤਾਂ ਦੇ ਸਾਹਮਣੇ ਕਿਉਂ ਨਹੀਂ ਰੱਖੇ ਜਾ ਰਹੇ, ਤੁਸੀਂ ਸਿਰਫ ਚੋਣਾਂ ਦੀਆਂ ਰੈਲੀਆਂ ਕਰਕੇ ਹੀ ਇਹ ਮੁੱਦਾ ਕਿਉਂ ਉਠਾ ਰਹੇ ਹੋ? ਇਹ ਚਰਚਾ ਦਾ ਪੱਧਰ ਅੱਗੇ ਨਹੀਂ ਵਧਾਇਆ ਜਾ ਰਿਹਾ, ਬਲਕਿ ਵੋਟ ਚੋਰੀ ਨੂੰ ਹੀ ਅੱਗੇ ਵਧਾਇਆ ਜਾ ਰਿਹਾ ਹੈ। ਇਹ ਸਾਡੀ ਚਰਚਾ ਦਾ ਪੱਧਰ ਗਿਰ ਗਿਆ ਹੈ। ਪਰ ਹੋਵੇ ਵੀ ਕਿਉਂ ਨਾ, ਜਿਹੜੀ ਸਰਕਾਰੀ ਧਿਰ ਹੈ, ਸੱਤਾ ਧਿਰ ਹੈ, ਉਹ ਵੀ ਏਜੰਸੀਆਂ ਨੂੰ ਜਦੋਂ ਵਰਤਦੀ ਹੈ, ਸਿਲੈਕਟਿਵਲੀ ਵਰਤਦੀ ਹੈ, ਸਿਰਫ ਆਪਣੇ ਜਿਹੜੇ ਵਿਰੋਧੀ ਨੇ ਉਹਨਾਂ ਦੇ ਉੱਤੇ ਵੱਖਰੇ ਤਰੀਕੇ ਨਾਲ ਐਕਸ਼ਨ ਲਿਆ ਜਾਂਦਾ ਹੈ ਤੇ ਜਿਹੜੇ ਉਹਨਾਂ ਦੇ ਨਾਲ ਰਲ ਜਾਂਦੇ ਨੇ ਉਹਨਾਂ ਤੇ ਐਕਸ਼ਨ ਕਿਸੇ ਹੋਰ ਤਰੀਕੇ ਨਾਲ ਲਿਆ ਜਾਂਦਾ ਹੈ, ਤਾਂ ਇਸ ਤਰ੍ਹਾਂ ਦੇ ਡਾਊਟ, ਇਸ ਤਰ੍ਹਾਂ ਦੇ ਸ਼ੱਕ ਪੈਦਾ ਕਿਉਂ ਨਾ ਹੋਣ? ਜੇ ਤੁਸੀਂ ਈਡੀ ਨੂੰ ਹੀ ਦੇਖ ਲਵੋ, ਕੈਪਟਨ ਅਮਰਿੰਦਰ ਸਿੰਘ ਤੇ ਉਸਦੇ ਬੇਟੇ ਦੀ ਦੀ ਅਗਲੀ ਪੇਸ਼ੀ ਨਹੀਂ ਪੈ ਰਹੀ, ਕਿੰਨੇ ਕਿੰਨੇ ਸਾਲਾਂ ਬਾਅਦ ਜਾ ਕੇ ਥੋੜ੍ਹੀ ਬਹੁਤ ਖਬਰ ਆਉਂਦੀ ਹੈ ਕਿ ਸ਼ਾਇਦ ਕੋਈ ਤਰੀਕ ਨਿਸ਼ਚਿਤ ਹੋਈ ਹੈ। ਦੂਜੇ ਪਾਸੇ ਜਿਹੜੀਆਂ ਹੋਰ ਵਿਰੋਧੀ ਧਿਰਾਂ ਨੇ ਉਹਨਾਂ ਦੇ ਨੇਤਾ ਨੂੰ ਸਾਲ-ਸਾਲ, ਡੇਢ ਡੇਢ ਸਾਲ ਜ਼ਮਾਨਤ ਨਹੀਂ ਮਿਲਦੀ। ਅਫੈਂਸ ਉਹੀ ਹੈ, ਏਜੰਸੀ ਉਹੀ ਹੈ, ਜੁਰਮ ਇੱਕੋ ਹੀ ਹੈ, ਕਾਰਵਾਈ ਕਰਨ ਵਾਲੀ ਏਜੰਸੀ ਉਹੀ ਹੈ, ਲੇਕਿਨ ਟਰੀਟਮੈਂਟ ਜਿਹੜੀ ਹੈ ਉਹਦਾ ਫਰਕ ਦੇਖੋ, ਕਿਤੇ ਤਰੀਕ ਨਹੀਂ ਪੈ ਰਹੀ ਤੇ ਕਿਤੇ ਜ਼ਮਾਨਤ ਨਹੀਂ ਮਿਲ ਰਹੀ। ਇੰਨਾ ਫਰਕ ਜਿਹੜਾ ਸਾਡੇ ਸੱਤਾ ਧਿਰ ਨੇ ਸਾਡੇ ਕਾਨੂੰਨ ਨੂੰ, ਸਾਡੇ ਏਜੰਸੀਆਂ ਦੀ ਕਾਰਵਾਈ ਦੇ ਵਿੱਚ ਲਿਆ ਦਿੱਤਾ ਹੈ। ਫਿਰ ਇਹ ਚੋਣਾਂ ਦੇ ਖਰਚੇ, ਇਹ ਤਾਂ ਬਹੁਤ ਛੋਟੀ ਚੀਜ਼ ਰਹਿ ਜਾਂਦੀ ਹੈ। ਲੇਕਿਨ ਆਪਾਂ ਸਰਕਾਰ ਦੀ ਜਾਂ ਵਿਰੋਧੀ ਧਿਰ ਦੀ ਗੱਲ ਨਹੀਂ ਕਰ ਰਹੇ ਸੀ, ਆਪਾਂ ਚਰਚਾ ਦੇ ਪੱਧਰ ਦੀ ਗੱਲ ਕਰ ਰਹੇ ਸੀ, ਜਿੱਥੇ ਆਏ ਸਾਲ ਇਹਨਾਂ ਸਿਆਸਤਦਾਨਾਂ ਦੀਆਂ ਜਾਇਦਾਦਾਂ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ, ਉਹਨਾਂ ਦੇ ਐਫੀਡੈਵਿਟਾਂ ਦੇ ਵਿੱਚ ਜਾਇਦਾਦ ਵਧ ਰਹੀ ਹੈ, ਪਰ ਉਹਨਾਂ ਦੇ ਕਾਰੋਬਾਰ ਕੀ ਹਨ ਉਹਦਾ ਕਿਸੇ ਨੂੰ ਪਤਾ ਨਹੀਂ, ਉਸ ਦੇ ਉੱਤੇ ਕੋਈ ਚਰਚਾ ਨਹੀਂ ਕਰਦਾ।
ਹਾਲਾਤ ਇਹ ਨੇ ਕਿ ਸਾਡੇ ਦੇਸ਼ ਦੀ ਇੱਕ ਸਭ ਤੋਂ ਪ੍ਰਮੁੱਖ ਜਿਹੜੀ ਪੋਲੀਟੀਕਲ ਫੈਮਿਲੀ ਹੈ, ਸਿਆਸੀ ਪਰਿਵਾਰ ਹੈ, ਗਾਂਧੀ ਪਰਿਵਾਰ, ਉਹਨਾਂ ਦੇ ਪਿਛਲੇ ਕਿੰਨਿਆਂ ਸਾਲਾਂ ਤੋਂ, ਨਹਿਰੂ ਜੀ ਤੋਂ ਲੈ ਕੇ, ਇੰਦਰਾ ਗਾਂਧੀ ਤੋਂ ਲੈ ਕੇ ਹੁਣ ਤੱਕ ਰਾਹੁਲ ਗਾਂਧੀ ਤੱਕ, ਇਹਨਾਂ ਨੇ ਕੋਈ ਕਾਰੋਬਾਰ ਨਹੀਂ ਕੀਤਾ, ਕੋਈ ਕੰਮ ਨਹੀਂ ਕੀਤਾ, ਕੋਈ ਬਿਜ਼ਨਸ ਨਹੀਂ ਕੀਤਾ, ਲੇਕਿਨ ਫਿਰ ਵੀ ਅੱਜ ਵੀ ਇਹ ਕਰੋੜਾਂ ਦੀ ਜਾਇਦਾਦ ਦੇ ਮਾਲਕ ਨੇ। ਇਹਨਾਂ ਦੇ ਐਫੀਡੇਵਿਟ ਚੱਕ ਕੇ ਦੇਖ ਲਓ, ਉੱਥੇ ਵੀ ਜਾਇਦਾਦਾਂ ਹਰ ਪੰਜ ਸਾਲ ਬਾਅਦ ਵੱਧ ਜਾਂਦੀਆਂ ਨੇ। ਕਮਾਈ ਹੁੰਦੀ ਕਿੱਥੋਂ ਹੈ, ਇਹ ਕਰੋੜਾਂ ਰੁਪਇਆ ਆਉਂਦਾ ਕਿੱਥੋਂ ਹੈ, ਇਸ ਦੇ ਬਾਰੇ ਕੋਈ ਚਰਚਾ ਨਹੀਂ ਕਰਦਾ। ਇਸੇ ਤਰੀਕੇ ਨਾਲ ਕੈਪਟਨ ਅਮਰਿੰਦਰ ਸਿੰਘ, ਜੇ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ, ਕਿਸੇ ਸਮੇਂ ਜਿਹੜੇ ਪਟਿਆਲੇ ਨਾਲ ਥੋੜ੍ਹਾ ਬਹੁਤਾ ਸੰਬੰਧ ਰੱਖਦੇ ਨੇ, ਉਹਨਾਂ ਨੂੰ ਇਹ ਪਤਾ ਹੈ ਕਿ ਮੋਤੀ ਮਹਿਲ ਨੂੰ ਰੰਗ ਕਰਨ ਦੀ ਨੌਬਤ ਵੀ ਆ ਗਈ ਸੀ ਕਿ ਰੰਗ ਨਹੀਂ ਸੀ ਹੋ ਰਿਹਾ, ਪੇਂਟ ਨਹੀਂ ਸੀ ਹੋ ਰਿਹਾ। ਕਿੱਥੇ ਮੁੱਖ ਮੰਤਰੀ ਬਣਨ ਤੋਂ ਬਾਅਦ ਸਿਸਵਾਂ ਦੇ ਵਿੱਚ ਉਹਨਾਂ ਨੇ ਨਵਾਂ ਮਹਿਲ ਖੜ੍ਹਾ ਕਰ ਲਿਆ। ਉਹ ਕਿਹੜਾ ਵਪਾਰ ਕੀਤਾ ਸੀ ਜਿਹਦੇ ਨਾਲ ਉਹਨਾਂ ਕੋਲ ਇੰਨਾ ਪੈਸਾ ਆਇਆ ਕਿ ਉਹ ਜੋ ਕਦੇ ਆਪਣੇ ਪੁਰਾਣੇ ਘਰ ਨੂੰ ਰੰਗ ਵੀ ਨਹੀਂ ਕਰਾ ਸਕਦੇ ਸੀ, ਇੰਨਾ ਪੈਸਾ ਉਹਨਾਂ ਕੋਲ ਨਹੀਂ ਸੀ, ਕਿੱਥੇ ਉਹ ਨਵੇਂ ਮਹਿਲ ਉਸਾਰ ਰਹੇ ਨੇ। ਕੋਈ ਨਹੀਂ ਪੁੱਛਦਾ ਕਿ ਉਹਨਾਂ ਤੇ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ। ਇਸੇ ਤਰੀਕੇ ਨਾਲ ਹੀ ਖੇਤਰੀ ਪਾਰਟੀ ਜਿਹੜੀ ਹੈ, ਉਸ ਦਾ ਪ੍ਰਧਾਨ ਖੁਦ ਇਹ ਮੰਨਦਾ ਹੈ ਕਿ ਮੈਂ ਵਪਾਰੀ ਹਾਂ, ਮੈਂ ਬਿਜ਼ਨਸਮੈਨ ਹਾਂ। ਉਦੋਂ ਅਸੀਂ ਕਨਫਲਿਕਟ ਆਫ ਇੰਟਰਸਟ ਦੀ ਗੱਲ ਨਹੀਂ ਕਰਦੇ, ਪਰ ਦੂਸਰੇ ਪਾਸੇ ਜੇ ਕੋਈ ਐਮਐਲਏ ਦੀ ਇਲੈਕਸ਼ਨ ਵੀ ਲੜਦਾ ਹੈ, ਉੱਥੇ ਅਸੀਂ ਕਨਫਲਿਕਟ ਆਫ ਇੰਟਰਸਟ ਦੀਆਂ ਗੱਲਾਂ ਕਰਨ ਲੱਗ ਜਾਂਦੇ ਹਾਂ। ਮੁੱਖ ਮੰਤਰੀ ਦੇ ਦਾਅਵੇਦਾਰ ਦੇ ਉੱਪਰ ਕਨਫਲਿਕਟ ਆਫ ਇੰਟਰਸਟ ਨਹੀਂ ਲੱਗਦਾ, ਲਾਗੂ ਨਹੀਂ ਹੁੰਦਾ, ਪਰ ਕਿਸੇ ਐਮਐਲਏ ਦੇ ਉੱਤੇ ਜਾਂ ਕਿਸੇ ਮੰਤਰੀ ਦੇ ਉੱਤੇ ਲਾਗੂ ਹੁੰਦਾ ਹੈ। ਇਹ ਚਰਚਾ ਦੇ ਵਿੱਚ ਵਖਰੇਵਾਂ ਕਿਉਂ ਹੈ, ਇਹ ਵੱਖਰਾਪਨ ਕਿਉਂ ਹੈ? ਸਾਰਿਆਂ ਨੂੰ ਪਤਾ ਹੈ, ਕਿਹੜੀ ਮਰਜ਼ੀ ਪਾਰਟੀ ਹੋਵੇ, ਸਿਆਸਤ ਪੈਸੇ ਦਾ ਹੀ ਖੇਡ ਬਣ ਕੇ ਰਹਿ ਗਈ ਹੈ। ਜਦੋਂ ਇਲੈਕਸ਼ਨਾਂ ਦੇ ਵਿੱਚ ਕਰੋੜਾਂ ਰੁਪਇਆ ਖਰਚ ਹੋਣਾ ਹੈ ਤਾਂ ਫਿਰ ਉਹ ਕਰੋੜਪਤੀ ਹੀ ਖਰਚ ਕਰ ਸਕਦੇ ਨੇ, ਅਰਬਪਤੀ ਹੀ ਖਰਚ ਕਰ ਸਕਦੇ ਨੇ, ਆਮ ਬੰਦਾ ਉਹ ਖਰਚਾ ਨਹੀਂ ਝੱਲ ਸਕਦਾ। ਜੇ ਇੱਥੇ ਕਿਤੇ ਨਾ ਕਿਤੇ ਕਿਸੇ ਦੀ ਮਿਸਾਲ ਆਉਂਦੀ ਹੈ, ਬਹੁਤ ਘੱਟ ਜਾਇਦਾਦ ਨਾਲ ਕੋਈ ਰਾਜਨੀਤੀ ਕਰ ਰਿਹਾ ਹੋਵੇ ਜਾਂ ਸਿਆਸਤ ਦੇ ਵਿੱਚ ਆਇਆ ਹੋਵੇ, ਤਾਂ ਸ਼ਾਇਦ ਉਹ ਬਲਬੀਰ ਸਿੰਘ ਸੀਚੇਵਾਲ ਦੀ ਐਗਜ਼ਾਮਪਲ ਦਿੱਤੀ ਜਾ ਸਕਦੀ ਹੈ, ਜਿੱਥੇ ਅਸੀਂ ਰਾਜ ਸਭਾ ਦੇ ਵਿੱਚ ਦੋ ਦੋ ਸੌ ਕਰੋੜ ਦੀਆਂ ਜਾਇਦਾਦਾਂ ਵਾਲੇ ਮੈਂਬਰਾਂ ਦੀ ਗੱਲ ਕਰ ਰਹੇ ਹਾਂ, ਜ਼ਿਕਰ ਕੀਤਾ ਹੈ, ਉੱਥੇ ਬਲਬੀਰ ਸਿੰਘ ਸੀਚੇਵਾਲ ਦੀ ਜਾਇਦਾਦ ਤਿੰਨ ਲੱਖ ਉਨਾਸੀ ਹਜ਼ਾਰ ਰੁਪਏ ਹੀ ਉਹਨਾਂ ਨੇ ਆਪਣੀ ਜਾਇਦਾਦ ਦਿਖਾਈ ਹੈ। ਇੰਨੀ ਹੀ ਜਾਇਦਾਦ ਦੇ ਉਹ ਮਾਲਕ ਨੇ। ਸ਼ਾਇਦ ਉਸ ਲਿਸਟ ਦੇ ਵਿੱਚ ਸਭ ਤੋਂ ਆਖਰੀ ਨਾਮ ਉਹਨਾਂ ਦਾ ਹੈ, ਲੇਕਿਨ ਜੇ ਉਹਨਾਂ ਦੇ ਖੇਤਰ 'ਚ ਜਾ ਕੇ ਦੇਖੋ ਤਾਂ ਸ਼ਾਇਦ ਲੋਕਾਂ ਦੀ ਸੇਵਾ, ਚਾਹੇ ਉਹ ਇਹਨਾਂ ਹੜ੍ਹਾਂ ਦੀ ਹੀ ਗੱਲ ਕਰ ਲਈਏ, ਸ਼ਾਇਦ ਸਭ ਤੋਂ ਜ਼ਿਆਦਾ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਸੋ ਇਹ ਇਹ ਨਹੀਂ ਕਿ ਸਿਆਸਤ ਦੇ ਵਿੱਚ ਸਿਰਫ ਅਮੀਰ ਆਦਮੀ ਹੀ ਆਉਂਦੇ ਨੇ। ਇਸ ਵਾਰ ਦੀਆਂ ਪੰਜਾਬ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਬਹੁਤ ਵਿਧਾਇਕ ਅਜਿਹੇ ਬਣੇ ਹੋਣਗੇ ਜਿਨ੍ਹਾਂ ਦੇ ਕੋਲ ਬਹੁਤ ਘੱਟ ਜਾਇਦਾਦਾਂ ਸੀ, ਪਰ ਹੁਣ ਪੰਜ ਸਾਲ ਬਾਅਦ ਜਦੋਂ ਉਹ ਐਫੀਡੇਵਿਟ ਦੇਣਗੇ, ਕੀ ਉਹਨਾਂ ਦੀ ਜਾਇਦਾਦ ਉਨੀ ਹੀ ਰਹੀ ਹੋਵੇਗੀ ਜਾਂ ਉਹ ਵੀ ਕਰੋੜਪਤੀਆਂ ਦੀ ਸੂਚੀ ਦੇ ਵਿੱਚ ਸ਼ਾਮਲ ਹੋ ਗਏ ਹੋਣਗੇ? ਇਹ ਦੋ ਹਜ਼ਾਰ ਸਤਾਈ ਦੇ ਵਿੱਚ ਜ਼ਰੂਰ ਦੇਖਣਾ ਪਏਗਾ। ਉਦੋਂ ਇਹ ਦੇਖਾਂਗੇ ਕਿ ਜਦੋਂ ਨਵੇਂ ਐਫੀਡੇਵਿਟ ਜਮ੍ਹਾਂ ਕਰਾਏ ਜਾਂਦੇ ਨੇ, ਕਿ ਉਦੋਂ ਇਹ ਚਰਚਾ ਦੁਬਾਰਾ ਹੁੰਦੀ ਹੈ ਜਾਂ ਨਹੀਂ ਕਿ ਸਿਆਸਤਦਾਨਾਂ ਦੀ ਜਾਇਦਾਦ ਕਿਵੇਂ ਇੰਨੀ ਜ਼ਿਆਦਾ ਵੱਧ ਜਾਂਦੀ ਹੈ, ਕਿਵੇਂ ਇਹਨਾਂ ਦੇ ਵਪਾਰ ਦੇ ਵਿੱਚ ਕਦੇ ਘਾਟਾ ਨਹੀਂ ਪੈਂਦਾ, ਕਿਵੇਂ ਇਹ ਦਿਨ ਰਾਤ ਤਰੱਕੀ ਹੀ ਤਰੱਕੀ ਕਰਦੇ ਰਹਿੰਦੇ ਨੇ, ਜਦੋਂ ਕਿ ਆਮ ਲੋਕ, ਆਮ ਵਪਾਰੀ ਜਿਹੜੇ ਨੇ ਉਹ ਵਾਧੇ ਘਾਟੇ ਦੇ ਸਰਕਲ ਦੇ ਵਿੱਚ ਗੁਜ਼ਰਦੇ ਰਹਿੰਦੇ ਨੇ। ਇਹਨਾਂ ਨੂੰ ਕਦੇ ਘਾਟਾ ਕਿਉਂ ਨਹੀਂ ਪੈਂਦਾ? ਇਹਨਾਂ ਦੀ ਸਿਆਸਤ, ਇਹਨਾਂ ਦੀ ਕਮਾਈ, ਇਹਨਾਂ ਦੀ ਜਾਇਦਾਦ ਲਗਾਤਾਰ ਕਿਵੇਂ ਵੱਧਦੀ ਰਹਿੰਦੀ ਹੈ? ਇਹ ਚਰਚਾ ਜ਼ਰੂਰ ਛਿੜੀ। ਸੋ ਉਮੀਦ ਕਰਦੇ ਹਾਂ, ਚਾਹੇ ਸਿਆਸਤ ਦੇ ਵਿੱਚ ਪੈਸੇ ਵਾਲੇ ਲੋਕ ਹੀ ਆਉਂਦੇ ਰਹਿਣ, ਪਰ ਉਹ ਆਪਣੀ ਭਲਾਈ ਦੇ ਨਾਲ ਨਾਲ, ਆਪਣੇ ਧੰਦਿਆਂ ਨੂੰ ਚਮਕਾਉਣ ਦੇ ਨਾਲ ਨਾਲ ਆਮ ਲੋਕਾਂ ਦੀ ਜ਼ਿੰਦਗੀ ਵੀ ਬਿਹਤਰ ਕਰਨਗੇ। ਇਸੇ ਉਮੀਦ ਦੇ ਨਾਲ ਹੀ ਤੁਹਾਤੋਂ ਵਿਦਾ ਲੈਂਦੇ ਹਾਂ। ਧੰਨਵਾਦ।